ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਪੁਰਾਣੀ ਸਲਵਾਰ ਤੋਂ ਪਲਾਜੋ ਬਣਾਉਣਾ ਸਿਖਾਵਾਂਗੇ। ਤੇ ਇਹ ਸਾਡਾ ਹੈਗਾ ਹੈ ਮਾਪ, ਜਿਹਦੀ ਹੈ ਸਾਡੀ ਪਲਾਜੋ ਦੀ ਲੰਬਾਈ ਹੈਗੀ ਜੀ ਪੈਂਤੀ ਇੰਚ, ਆਸਣ ਸਾਡਾ ਹੈਗਾ ਜੀ ਸਾਢੇ ਤੇਰਾਂ ਤੇ ਪੌਂਚਾ ਹੈਗਾ ਜੀ ਛੇ। ਤੇ ਮਤਲਬ ਕਿ ਟਾਈਟ ਨਾ ਹੋਣੇ ਸਾਨੂੰ ਪੱਟ ਤੋਂ, ਇਸ ਕਰਕੇ ਅਸੀਂ ਆਪਾਂ ਪੱਟ ਦੀ ਮਿਣਤੀ ਕਰ ਲਈ, ਉਹ ਸਾਡੀ ਹੈਗੀ ਹੈ ਚੌਦਾਂ। ਠੀਕ ਹੈ ਜੀ। ਚਲੋ ਜੀ, ਅਸੀਂ ਤੁਹਾਨੂੰ ਪੁਰਾਣੀ ਸਲਵਾਰ ਤੋਂ ਪਲਾਜੋ ਕਟਿੰਗ ਕਰਨਾ ਸਿਖਾਵਾਂਗੇ। ਪਹਿਲਾਂ ਅਸੀਂ ਦੇਖ ਲੈਂਦੇ ਹਾਂ ਵੀ ਸਾਨੂੰ ਕਿੰਨੀ ਲੈਂਥ ਚਾਹੀਦੀ ਹੈ, ਤੇ ਸਾਨੂੰ ਚਾਹੀਦੀ ਇਹਦੇ ਵਿੱਚ ਸਾਡੀ ਪੈਂਤੀ ਸਲਵਾਰ ਵਿੱਚ ਪਲਾਜੋ ਜਿਹੜਾ ਤਿਆਰ ਹੋਣਾ ਚਾਹੀਦਾ। ਇਹ ਸਲਵਾਰ ਦੀ ਵੀ ਲੈਂਥ ਇੰਨੀ ਕੁ ਆ, ਤੇ ਅਸੀਂ ਪੰਜ ਇੰਚ ਦੀ ਬੈਲਟ ਉੱਪਰ ਕੱਢ ਲੈਣੀ ਆ। ਤਾਂ ਆਪਾਂ ਲੈਂਥ ਦੇਖੀ ਹੈ, ਇਹ ਸਾਡੀ ਹੈਗੀ ਸਾਢੇ ਪੈਂਤੀ ਆਉਂਦੀ ਹੈ। ਅਸੀਂ ਤਦ ਅੱਧਾ ਇੰਚ ਵੱਧ ਰੱਖੀ ਆ ਤਾਂ ਕਿ ਬੈਲਟ ਵਿੱਚ ਅਟੈਚ ਕਰਨੀ ਹੈ, ਤਦ ਕਰਕੇ, ਕਿਉਂਕਿ ਅੱਧਾ ਇੰਚ ਬੈਲਟ ਦੇ ਨਾਲ ਅਟੈਚ ਹੋ ਜੂਗੀ। ਠੀਕ ਹੈ ਜੀ। ਹੁਣ ਸਾਡਾ ਅਸੀਂ ਇੱਥੇ ਪੱਟ ਲਿਖਿਆ ਹੈ, ਇੱਥੇ ਅਸੀਂ ਪੱਟ ਦੀ ਲਿਖੀ ਹੈ, ਚੌੜਾਈ ਹੈਗੀ ਹੈ ਸਾਡੀ ਚੌਦਾਂ। ਠੀਕ ਹੈ ਜੀ। ਤੇ ਆਸਣ ਸਾਡਾ ਕਿੰਨਾ ਆਉਂਦਾ ਹੈ? ਸਾਢੇ ਤੇਰਾਂ। ਠੀਕ ਹੈ ਜੀ। ਅਸੀਂ ਪੰਜ ਇੰਚ ਦੇ ਕੱਢ ਕੇ ਨਾ ਤੇ ਸਾਢੇ ਤੇਰਾਂ ਦੇ ਸਾਢੇ ਤੇਰਾਂ ਸਾਡਾ ਹੈ ਆਸਣ ਤਿਆਰ ਹੋਣਾ, ਅਸੀਂ ਚੌਦਾਂ ਹੀ ਲਾਉਣਾ ਹੈ। ਠੀਕ ਹੈ ਜੀ। ਉੱਪਰ ਨੂੰ ਕਿਉਂਕਿ ਅੱਧਾ ਇੰਚ ਵਿੱਚ ਆਉਣਾ। ਠੀਕ ਹੈ। ਚੌਦਾਂ ਦੀ ਇੱਥੇ ਆਪਾਂ ਨਿਸ਼ਾਨੀ ਲਗਾ ਦਿੱਤੀ ਜੀ। ਤੇ ਪੱਟ ਦੀ ਚੌੜਾਈ ਹੈਗੀ ਜੇ ਚੌਦਾਂ, ਅਸੀਂ ਇੱਥੇ ਚੌਦਾਂ ਦੀ ਇੱਥੋਂ ਲੈ ਕੇ ਮਾਰਜਨ ਚੌਦਾਂ ਦੀ ਨਿਸ਼ਾਨੀ ਲਾ ਲੈਣੀ। ਠੀਕ ਹੈ। ਇੱਥੇ ਸਾਡਾ ਆਉਂਦਾ ਪਿਆ ਜੇ ਚੌਦਾਂ। ਠੀਕ ਹੈ ਜੀ। ਹਾਂਜੀ, ਇੱਥੇ ਵੀ ਅਸੀਂ ਚੌਦਾਂ ਹੀ ਲਾਉਣੀ ਹੈ। ਠੀਕ ਹੈ ਜੀ। ਫਿਰ ਅਸੀਂ ਆਹ ਲਾਈਨ ਨੂੰ ਮਿਲਾ ਲੈਣਾ ਜੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਅਸੀਂ ਦੋ ਦੋ ਇੰਚ, ਜਿੱਦਾਂ ਚੌਦਾਂ ਵਿੱਚ ਅਸੀਂ ਦੋ ਪਲੱਸ ਕਰੀਏ ਉਹ ਸੋਲਾਂ ਹੋ ਜਾਊਗਾ, ਇੱਦਾਂ ਹੀ ਅਸੀਂ ਚੌਦਾਂ ਦੇ ਵਿੱਚ ਦੋ ਪਲੱਸ ਕਰਕੇ ਦੋ ਪਲੱਸ ਕਰੀਏ ਫਿਰ ਸੋਲਾਂ ਆ ਜਾਂਦਾ। ਠੀਕ ਹੈ। ਫਿਰ ਇੱਥੇ ਵੀ ਅਸੀਂ ਦੋ ਦੀ ਹੀ ਨਿਸ਼ਾਨੀ ਲਾ ਕੇ ਅਸੀਂ ਇੱਥੇ ਪਲਾਜ਼ੋ ਦੀ ਕਾਟ ਪਾਉਣੀ ਹੈ। ਠੀਕ ਹੈ। ਇੱਧਰ ਵੇਖੋ, ਇੱਧਰ ਆਪਾਂ ਭਾਵੇਂ ਆਪਣੀ ਮਤਲਬ ਕਿ ਉਂਗਲ ਦੀ ਫਿੰਗਰ ਨਾਲ ਵੀ ਅਸੀਂ ਮਿਣ ਸਕਦੇ ਹਾਂ, ਤੇ ਨਹੀਂ ਤੇ ਆਪਾਂ ਇੱਦਾਂ ਵੀ ਲੈ ਸਕਦੇ, ਇੰਚੀ ਟੇਪ ਨਾਲ ਮਿਣ ਸਕਦੇ ਹਾਂ। ਅੱਧੇ ਇੰਚ ਦੀ ਕਾਟ ਬਸ, ਅੱਧਾ। ਠੀਕ ਹੈ ਜੀ। ਫਿਰ ਸਾਨੂੰ ਮਤਲਬ ਕਿ ਪੌਂਚਾ ਜਿਹੜਾ ਨਾ ਛੇ ਇੰਚ ਦਾ ਚਾਹੀਦਾ। ਠੀਕ ਹੈ। ਇਹ ਵੈਸੇ ਹੈਗਾ ਜੇ ਸੱਤ ਆਉਂਦਾ ਪਿਆ ਜੀ। ਫਿਰ ਅਸੀਂ ਇੱਦਾਂ ਲੈ ਕੇ ਨਾ ਇਹਨੂੰ ਇਹਦੇ ਨਾਲ ਮਿਲਾ ਦੇਣਾ ਜੀ। ਠੀਕ ਹੈ ਜੀ। ਤੇ ਫਿਰ ਜਦੋਂ ਮਤਲਬ ਕਿ ਅਸੀਂ ਇੱਦਾਂ ਕਟਿੰਗ ਵਗੈਰਾ ਕਰ ਲਈ ਨਾ, ਸੀਨ ਦੇ ਟਾਈਮ ਅਸੀਂ ਲੈਗ ਸ਼ੇਪਰ ਦੀ ਯੂਜ਼ ਵੀ ਕਰ ਸਕਦੇ ਹਾਂ ਵੀ ਜਿੰਨਾ ਅਸੀਂ ਪੌਂਚਾ ਰੱਖਣਾ, ਛੇ ਰੱਖਣਾ ਵਾ, ਸਾਢੇ ਛੇ ਰੱਖਣਾ। ਫਿਰ ਇਹਦਾ ਮਾਰਜਨ ਲੈਂਦੇ ਹੋਏ ਨਾ ਸਾਢੇ ਛੇ ਦੀ ਨਿਸ਼ਾਨੀ ਲਾ ਕੇ ਫਿਰ ਇੱਦਾਂ ਕਰਕੇ। ਠੀਕ ਹੈ। ਫਿਰ ਆਸਣ ਤੋਂ ਆ ਸਾਡਾ ਹੈਗਾ ਲੈਗ ਸ਼ੇਪਰ, ਇਹਦੇ ਨਾਲ ਅਸੀਂ ਨਾ ਕਰਕੇ ਨਾ ਮੈਜ਼ਰਮੈਂਟ, ਫਿਰ ਆਪਾਂ ਇਹਦੇ ਅਕੋਰਡਿੰਗ ਅੰਦਰਲੀ ਜਿਹੜੀ ਸੀਨ ਨਹੀਂ ਹੁੰਦੀ ਆਪਣੀ ਪੌਂਚੇ ਦੀ ਲੈ ਕੇ ਆਸਣ ਤੱਕ ਮਿਲਾਉਣੀ ਹੈ, ਇੱਦਾਂ ਉਹਦੀ ਸ਼ੇਪ ਬੜੀ ਵਧੀਆ ਆਉਣੀ ਆ। ਠੀਕ ਹੈ ਜੀ। ਹੁਣ ਅਸੀਂ ਇਹਦੀ ਕਰਦੇ ਹਾਂ ਕਟਿੰਗ।
ਲਓ ਜੀ, ਇਹ ਅਸੀਂ ਕਰਨ ਦੇ ਜੇ ਕਟਿੰਗ। ਤੇ ਜੇ ਜੇ ਕਿਤੇ ਕਿਸੇ ਵੀਰ ਭੈਣ ਨੂੰ ਡਾਊਟ ਹੋਊਗਾ ਤਾਂ ਉਹ ਸਾਨੂੰ ਦੁਬਾਰਾ ਕਮੈਂਟ ਕਰਕੇ ਬਾਕਸ ਵਿੱਚ ਪੁੱਛ ਸਕਦਾ ਜੇ। ਠੀਕ ਹੈ ਜੀ। ਲਓ ਜੀ, ਇਹ ਸਾਡੀ ਹੋ ਗਈ ਕਟਿੰਗ। ਤੇ ਇਹਦੇ ਨਾਲ ਅਸੀਂ ਜ਼ਰੂਰੀ ਥੋੜ੍ਹਾ ਪਲਾਜੋ ਵੀ ਬਣਾਉਣਾ, ਅਸੀਂ ਇਹਦੇ ਨਾਲ ਸਟਰੇਟ ਸਲਵਾਰ ਵੀ ਬਣਾ ਸਕਦੇ। ਜਸਟ ਜਿੱਦਾਂ ਮਤਲਬ ਕਿ ਚੋਣਾਂ ਵਗੈਰਾ ਵਾਲੇ ਨਹੀਂ ਕੋਈ ਪਾਉਂਦੇ, ਇੱਦਾਂ ਦੋ ਦੋ ਚੋਣਾਂ ਪਾ ਕੇ ਆਪਾਂ ਸਲਵਾਰ ਵੀ ਬਣਾ ਸਕਦੇ ਇੱਦਾਂ। ਠੀਕ ਹੈ ਜੀ।